ਸਤਿ ਸ਼੍ਰੀ ਅਕਾਲ ਜੀ, ਮੈਂ ਹਰਪ੍ਰੀਤ ਸਿੰਘ। ਮੈਂ ਇਸ ਵਕਤ ਖੜਾ ਅ, ਪਟਿਆਲਾ ਸਰਹਿੰਦ ਰੋਡ ਤੇ। ਇਹ ਮੇਰੇ ਪਿੱਛੇ ਤੁਸੀਂ ਹਾਈਵੇ ਦੇਖ ਸਕਦੇ ਹੋ। ਅ, ਇਹ ਸਿੰਗਲ ਲੇਨ ਹਾਈਵੇ ਹੈ, ਅ, ਪਟਿਆਲਾ ਤੋਂ ਸ- ਅ, ਸਰਹਿੰਦ ਨੂੰ ਇਹ ਜੋੜਦਾ। ਇਹ ਪਟਿਆਲਾ ਵਾਲੀ ਸਾਈਡ ਹੈ ਇਹ ਵਾਲੀ, ਤੇ ਇਹ ਜਿਹੜੀ ਹੈ ਇਹ ਸਰਹਿੰਦ ਵਾਲੀ ਸਾਈਡ ਹੈ। ਇਸ ਸੜਕ ਨੂੰ ਖੂਨੀ ਸੜਕ ਵੀ ਕਿਹਾ ਜਾਂਦਾ ਹੈ, ਕਿਉਂਕਿ ਇੱਥੇ ਇੰਨੀਆਂ ਦੁਰਘਟਨਾਵਾਂ ਹੋ ਚੁੱਕੀਆਂ ਨੇ, ਇੰਨੀਆਂ ਜਾਨਾਂ ਜਾ ਚੁੱਕੀਆਂ ਨੇ, ਜਾਨ ਮਾਲ ਦਾ ਇੰਨਾ ਨੁਕਸਾਨ ਹੋ ਚੁੱਕਾ ਹੈ, ਪਰ ਇਸ ਸੜਕ ਨੂੰ ਚਾਰ ਲੇਨ ਨਹੀਂ ਬਣਾਇਆ ਜਾ ਰਿਹਾ। ਲੰਬੇ ਸਮੇਂ ਤੋਂ ਇਹ ਡਿਮਾਂਡ ਕੀਤੀ ਜਾ ਰਹੀ ਸੀ ਕਿ ਸੜਕ ਨੂੰ ਚਾਰ ਲੇਨ ਬਣਾਇਆ ਜਾਵੇ। ਤੁਸੀਂ ਦੇਖੋ ਕਿੰਨਾ ਹੈਵੀ ਟ੍ਰੈਫਿਕ ਇੱਥੇ ਹੈਗਾ, ਕਿੰਨੀ ਇਹ ਆਵਾਜਾਈ ਭਰਪੂਰ ਸੜਕ ਹੈਗੀ ਹੈ, ਪਰ ਇਸ ਨੂੰ ਚਾਰ ਲੇਨ ਨਹੀਂ ਬਣਾਇਆ ਜਾ ਰਿਹਾ ਸੀਗਾ। ਸੋ ਹੁਣ ਅ, ਪਟਿਆਲਾ ਵਾਸੀਆਂ ਦੀ ਇਹ ਪੁਰਜੋਰ ਸੀਗੀ ਡਿਮਾਂਡ ਕਿ ਇਹਨੂੰ ਚਾਰ ਲੇਨ ਬਣਾਇਆ ਜਾਵੇ, ਤਾਂ ਹੁਣ ਇਸ ਨੂੰ ਚਾਰ ਲੇਨ ਬਣਾਇਆ ਜਾ ਰਿਹਾ ਹੈ। ਇਸ ਪ੍ਰੋਜੈਕਟ ਤੇ ਕੰਮ ਸ਼ੁਰੂ ਹੋ ਚੁੱਕਿਆ ਹੈ। ਲਗਭਗ ਇੱਕ ਸੌ ਵੀਹ ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹ ਪ੍ਰੋਜੈਕਟ ਬਣਾਇਆ ਜਾਏਗਾ ਔਰ ਇਹ P W D ਤੇ N H I A ਦਾ ਇਹ ਸਾਂਝਾ ਆਪਰੇਸ਼ਨ ਰਹੇਗਾ। ਚਾਰ ਲੇਨ ਇਸ ਸੜਕ ਨੂੰ ਕੀਤਾ ਜਾ ਰਿਹਾ ਹੈ ਔਰ ਲਗਭਗ ਇੱਕ ਸੌ ਵੀਹ ਕਰੋੜ ਰੁਪਏ ਜਿਹੜੇ ਨੇ ਇਸ ਤੇ ਖਰਚ ਆਏਗਾ। ਪਰ ਇਸ ਦੇ ਵਿੱਚ ਇੱਕ ਵੱਡੀ ਗੱਲ, ਜਿਹੜਾ ਨੁਕਸਾਨ ਵੀ ਹੋ ਰਿਹਾ, ਉਹ ਨੁਕਸਾਨ ਦੀ ਭਰਪਾਈ ਕਿਵੇਂ ਹੋਏਗੀ, ਇਹ ਇੱਕ ਵੱਡਾ ਸਵਾਲ ਹੈ। ਦਰਅਸਲ ਇਸ ਸੜਕ ਨੂੰ ਬਣਾਉਣ ਦੇ ਲਈ ਤਿਹੱਤਰ ਸੌ ਲਗਭਗ ਦਰਖਤ ਨੇ ਜਿਹੜੇ ਉਹ ਵੱਢੇ ਜਾਣਗੇ। ਤਿਹੱਤਰ ਸੌ ਦਰਖਤ ਵੱਢ ਕੇ ਇਸ ਨੂੰ ਚਾਰ ਲੇਨ ਬਣਾਇਆ ਜਾਏਗਾ। ਇਹ ਅ, ਮੈਂ ਤੁਹਾਨੂੰ ਕੁਝ ਤਸਵੀਰਾਂ ਦਿਖਾ ਰਿਹਾ, ਤੁਸੀਂ ਦੇਖੋ ਆ ਦਰਖਤ ਨੇ ਜਿਹੜੇ ਇਹ ਵੱਢੇ ਜਾ ਰਹੇ ਨੇ। ਇਹ ਦੋਵੇਂ ਸਾਈਡ ਤੋਂ ਜਿਹੜੇ ਦਰਖਤ ਨੇ ਉਹ ਵੱਢੇ ਜਾਣਗੇ। ਲਗਭਗ ਤਿਹੱਤਰ ਸੌ ਦਰਖਤ ਹੈ ਜਿਹੜਾ ਉਹ ਵੱਢਿਆ ਜਾਏਗਾ। ਅ, ਤੁਹਾਨੂੰ ਯਾਦ ਕਰਾ ਦਈਏ ਕਿ ਕੋਈ ਵੀ ਹਾਈਵੇ ਤੁਸੀਂ ਬਣਾਉਣਾ ਹੈ, ਜਦੋਂ ਤੁਸੀਂ ਦਰਖਤਾਂ ਦੀ ਕਟਾਈ ਕਰਦੇ ਹੋ ਤਾਂ ਮੁਆਵਜ਼ੇ ਵਜੋਂ ਉਸ ਦੀ ਭਰਪਾਈ ਦੇ ਲਈ ਬਹੁਤ ਸਾਰੇ ਦਰਖਤ ਤੁਹਾਨੂੰ ਲਗਾਉਣੇ ਪੈਂਦੇ ਨੇ। ਹੁਣ ਜੰਗਲਾਤ ਡਿਪਾਰਟਮੈਂਟ ਦਾ ਇਹ ਦਾਅਵਾ ਹੈ ਕਿ ਲਗਭਗ ਸੱਠ ਹਜ਼ਾਰ ਅਸੀਂ ਦਰਖਤ ਹੁਸ਼ਿਆਰਪੁਰ ਦੇ ਨੇੜੇ ਤੇੜੇ ਇਸ ਦੇ ਮੁਆਵਜ਼ੇ ਵਜੋਂ ਲਗਾਵਾਂਗੇ। ਹੁਣ ਵੱਡਾ ਸਵਾਲ ਇਹ ਹੈ ਕਿ ਅ, ਇਹ ਤੁਹਾਨੂੰ ਇਹ ਵੀ ਜਾਣਕਾਰੀ ਦੇ ਦਈਏ ਕਿ ਪੂਰੇ ਮੁਲਕ ਦੇ ਵਿੱਚ ਹਰਿਆਣਾ ਤੋਂ ਬਾਅਦ ਪੰਜਾਬ ਹੀ ਇੱਕ ਅਜਿਹਾ ਇਲਾਕਾ ਹੈ ਜਿੱਥੇ ਸਭ ਤੋਂ ਘੱਟ ਜੰਗਲ ਨੇ। ਜੰਗਲੀ ਇਲਾਕਾ ਜਿਹੜਾ ਸਭ ਤੋਂ ਘੱਟ ਹੈ ਪੂਰੇ ਮੁਲਕ ਦੇ ਵਿੱਚ, ਸਭ ਤੋਂ ਘੱਟ ਜਿਹੜਾ ਹਰਿਆਣਾ ਔਰ ਉਸ ਤੋਂ ਬਾਅਦ ਜਿਹੜਾ ਪੰਜਾਬ ਆਂਦਾ, ਜਿੱਥੇ ਸਭ ਤੋਂ ਘੱਟ ਜੰਗਲੀ ਏਰੀਆ। ਸੋ ਅ, ਹੋਰ ਤਾਂ ਕੁਝ ਨਹੀਂ ਖਾਸ, ਪਰ ਇਹ ਜ਼ਰੂਰ ਹੈ ਕਿ ਇਹ ਜਿਹੜੀ ਰੋਡ ਇੱਕ ਜੰਗਲ, ਜਿਹਨੂੰ ਆਪਾਂ ਖੂਨੀ ਸੜਕ ਵੀ ਕਹਿੰਦੇ ਸੀਗੇ, ਇਹ ਤੇ ਹੁਣ ਦਿਨ ਬਦਲਣ ਜਾ ਰਹੇ ਨੇ। ਇਹ ਤੇ ਜਿਹੜਾ ਇਸ ਨੂੰ ਚਾਰ ਲੇਨ ਕੀਤਾ ਜਾ ਰਿਹਾ। ਸੋ ਇਹ ਇੱਕ ਵੱਡੀ ਖਬਰ ਜ਼ਰੂਰ ਹੈਗੀ ਹੈ ਕਿ ਚਾਰ ਲੇਨ ਇਸ ਨੂੰ ਕੀਤਾ ਜਾ ਰਿਹਾ ਹੈ। ਪਿਛਲੇ ਲੰਬੇ ਸਮੇਂ ਤੋਂ ਇਹ ਡਿਮਾਂਡ ਸੀ, ਪਰ ਹਾਂ ਇਹ ਜ਼ਰੂਰ ਹੈ ਕਿ ਜਿਹੜਾ ਦਾਵਾ, ਜਿਹੜਾ ਵਾਅਦਾ ਕੀਤਾ ਜਾ ਰਿਹਾ ਕਿ ਜਿਹੜੇ ਦਰਖਤ ਕੱਟੇ ਜਾਣਗੇ ਉਹਨਾਂ ਦੀ ਭਰਪਾਈ ਵੀ ਹੋਏਗੀ, ਉਹ ਭਰਪਾਈ ਹੋ ਪਾਏਗੀ ਕਿ ਨਹੀਂ ਹੋ ਪਾਏਗੀ, ਉਹ ਦੇਖਣਾ ਪਏਗਾ।
ਤੇ ਜਦੋਂ ਮੈਂ ਵੀਡੀਓ ਬਣਾ ਰਿਹਾ ਸੀ ਤਾਂ ਕੁਝ ਲੋਕ ਇੱਥੇ ਆਏ ਜਿਹੜੇ ਆਵਾਜ਼ ਚੁੱਕ ਰਹੇ ਨੇ ਕਿ ਜਿਹੜੇ ਦਰਖਤ ਵੱਡੇ ਤੌਰ ਤੇ ਕੱਟੇ ਜਾ ਰਹੇ ਨੇ, ਇਹਨਾਂ ਦੀ ਭਰਪਾਈ ਕਿਵੇਂ ਹੋਏਗੀ?
ਇਹ ਸਾਰਿਆਂ ਨੂੰ ਪਤਾ ਹੈ ਖੂਨੀ ਰੋਡ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਇੱਥੇ ਫੋਰ ਲੇਨ ਬਣੇ।
ਜੀ।
ਅਸੀਂ ਉਹਦੇ ਅਗੇਂਸਟ ਇਹ ਨਹੀਂ ਹੈਗਾ, ਬਟ ਅਸੀਂ ਇਹ ਕਹਿੰਦੇ ਹਾਂ ਕਿ ਉਹਦੇ ਸੋਲੂਸ਼ਨਸ ਵੀ ਬਥੇਰੇ ਨੇ ਫੋਰ ਲੇਨ ਬਣਾਉਣ ਦੇ, ਪਰ ਟਰੀਜ਼ ਨੂੰ ਬਚਾਇਆ ਜਾਏ, ਸਾਡੇ ਪੇੜਾਂ ਨੂੰ, ਰੁੱਖਾਂ ਨੂੰ ਬਚਾਇਆ ਜਾਏ, ਕਿਉਂਕਿ ਇਹ ਪੰਜਾਹ ਪੰਜਾਹ ਸਾਲ ਪੁਰਾਣੇ ਪੇੜ ਲੱਗੇ ਹੋਏ ਆ ਜਿੱਥੋਂ ਸਾਨੂੰ ਆਕਸੀਜਨ ਮਿਲ ਰਹੀ ਹੈ।
ਹੂੰ ਹੂੰ ਹੂੰ
ਸਿਰਫ ਪਟਿਆਲੇ ਨੂੰ ਨਹੀਂ ਮਿਲ ਰਹੀ, ਸਾਡੇ ਹਰਿਆਣਾ, ਬਾਕੀ ਦੇ ਸਾਰੇ ਨੇੜਲੇ ਜਗ੍ਹਾ ਜ਼ਿਲ੍ਹਿਆਂ ਨੂੰ ਵੀ ਇੱਥੋਂ ਦੀ ਹਵਾ ਮਿਲ ਰਹੀ ਹੈ।
ਹੂੰ ਹੂੰ
ਜਿਵੇਂ ਕਿ ਹੁਸ਼ਿਆਰਪੁਰ ਤੇ ਰੋਪੜ ਦੇ ਵਿੱਚ ਕਹਿ ਰਹੇ ਆ ਕਿ ਅਸੀਂ ਸੱਠ ਹਜ਼ਾਰ ਪੇੜ ਲਗਾਵਾਂਗੇ, ਪੌਦੇ ਲਗਾਵਾਂਗੇ ਤੇ ਉਹ ਪੇੜ ਬਣਨਗੇ।
ਜੀ, ਜੀ ਜੀ।
ਉਹ ਹੁਣ ਇੱਕ ਗੱਲ ਦੱਸੋ, ਅਸੀਂ ਨੁਕਸਾਨ ਪਟਿਆਲੇ 'ਚ ਕਰ ਰਹੇ ਹਾਂ ਤੇ ਉੱਥੇ ਤੁਸੀਂ ਲਗਾ ਰਹੇ ਹੋ, ਇਹ ਕਿਸ ਤਰੀਕੇ ਦੀ ਹੈ?